ਆੜ੍ਹਤੀਆ ਐਸੋਸੀਏਸ਼ਨ ਫਗਵਾੜਾ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾ ਰਿਹਾ ਧਰਨਾ ਚੌਥੇ ਦਿਨ ਵੀ ਜਾਰੀ ਰਿਹਾ। ਆੜ੍ਹਤੀਆਂ ਵੱਲੋਂ ਦਿੱਤੇ ਜਾ ਰਹੇ ਅੱਜ ਦੇ ਧਰਨੇ ਵਿੱਚ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਪਹੁੰਚੇ ਅਤੇ ਐਸੋਸੀਏਸ਼ਨ ਨਾਲ ਉਹਨਾਂ ਦੀਆਂ ਮੰਗਾਂ ਸੰਬੰਧੀ ਗੱਲਬਾਤ ਕੀਤੀ। ਐਸੋਸੀਏਸ਼ਨ ਦੇ ਮੈਂਬਰਾਂ ਨੇ ਕਿਹਾ ਕਿ ਉਹਨਾਂ ਨੂੰ ਮਜਬੂਰ ਹੋ ਕੇ ਇਹ ਧਰਨਾ ਲਗਾਉਣਾ ਪੈ ਰਿਹਾ ਹੈ, ਕਿਉਂਕਿ ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ। ਉਹਨਾਂ ਕੇਂਦਰ ਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਆੜ੍ਹਤੀਆਂ ਦੀਆਂ ਜੋ ਵੀ ਮੰਗਾਂ ਹਨ, ਉਹਨਾਂ ਨੂੰ ਬਿਨਾਂ ਸ਼ਰਤ ਪੂਰਾ ਕੀਤਾ ਜਾਵੇ।
ਭਗਵੰਤ ਮਾਨ ਸਰਕਾਰ ਸੁੱਤੀ ਪਈ ਆ। ਸੁੱਤੀ ਪੈਣ ਦੇ ਨਾਤੇ ਦੇਖੋ, 5-5 ਮਹੀਨੇ ਹੋ ਗਏ ਸਾਨੂੰ ਇਹਨਾਂ ਨੂੰ ਮੰਗਾਂ ਦੱਸਦਿਆਂ ਨੂੰ। ਅੱਜ ਸਰਕਾਰ ਹਲੇ ਵੀ ਸਾਡਾ ਸੀਐਮ ਦਿੱਲੀ ਨਹੀਂ ਪਹੁੰਚਿਆ। ਦੇਖੋ, ਜਾਣਾ ਤਾਂ ਉਹਨਾਂ ਨੂੰ ਦਿੱਲੀ ਹੀ ਪੈਣਾ, ਗੋਦਾਮ ਖਾਲੀ ਕਰਾਉਣ ਲਈ, ਪ੍ਰੋਕਿਉਰਮੈਂਟ ਕਰਾਉਣ ਲਈ ਦਿੱਲੀ ਹੀ ਜਾਣਾ ਪੈਣਾ। ਇਕੱਲੀ ਲਿਮਟ ਦੇਣ ਨਾਲ, ਸੈਂਟਰ ਦੀ ਲਿਮਟ ਦੇਣ ਨਾਲ ਸਰਕਾਰ ਨੇ ਝੋਨਾ ਨਹੀਂ ਖਰੀਦ ਲੈਣਾ। ਜਿੰਨਾ ਚਿਰ ਗੋਦਾਮ ਨਹੀਂ ਖਾਲੀ ਹੁੰਦੇ, ਅਸੀਂ ਕੋਈ ਝੋਨਾ ਨਹੀਂ ਭਰਨਾ। ਸਾਡੀ ਆੜ੍ਹਤ 2.5% ਨਹੀਂ ਪੂਰੀ ਹੁੰਦੀ, ਅਸੀਂ ਕੋਈ ਝੋਨਾ ਨਹੀਂ ਭਰਨਾ। ਸਾਡੇ ਜਿਹੜੇ EPF ਦੇ ਪੈਸੇ ਕੱਟੇ ਆ, ਲੇਬਰ ਨਹੀਂ ਪੂਰੀ ਹੁੰਦੀ, ਅਸੀਂ ਉਸ ਤਰ੍ਹਾਂ ਝੋਨਾ ਨਹੀਂ ਭਰਨਾ। ਸਾਡਾ ਪੰਜਾਬ ਸਰਕਾਰ ਨੂੰ ਫਿਰ ਦੁਬਾਰਾ ਅਪੀਲ ਆ ਵੀ ਜਿੰਨੀ ਜਲਦੀ ਹੋ ਸਕਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਆੜ੍ਹਤੀਆਂ ਨੂੰ ਮੁੱਖ ਰੱਖ ਕੇ, ਕਿ ਉਹ ਸਾਡੀ ਸੜਕਾਂ ਤੇ ਬੈਠਣਾ ਕੋਈ ਸੌਖਾ ਨਹੀਂ। ਅਸੀਂ ਭੁੱਖੇ ਭਾਣੇ ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਕੰਮਕਾਰ ਛੱਡ ਕੇ ਸੜਕਾਂ ਤੇ ਬੈਠੇ ਆ। ਇਹਨੂੰ ਧਿਆਨ ਵਿੱਚ ਲਿਆ ਕੇ ਭਗਵੰਤ ਮਾਨ ਸਰਕਾਰ ਜਾਗੋ, ਜਿੰਨੀ ਜਲਦੀ ਜਾਗੂਗੇ ਸੁਚਾਰੂ ਕੰਮ ਚੱਲੂਗਾ, ਨਹੀਂ ਤਾਂ ਸੰਘਰਸ਼ ਐਡਾ ਵੱਡਾ ਹੋ ਜਾਊਗਾ, ਤੁਹਾਡੇ ਕੋਲ ਨਹੀਂ ਸਾਂਭਿਆ ਜਾਣਾ। ਫਿਰ ਪਤਾ ਲੱਗਣਾ ਵੀ ਹੁਣ ਸੜਕਾਂ ਤੇ ਝੋਨਾ ਰੁਲਦਾ, ਕਿਸਾਨ ਰੁਲਦਾ, ਮਜ਼ਦੂਰ ਰੁਲਦਾ। ਜਿਹੜੇ ਪ੍ਰੋਕਿਉਰਮੈਂਟ ਦੇ ਪੈਸੇ ਆ ਵਾਪਸ ਹੋ ਜਾਣੇ, ਫਿਰ ਲਿਆਣੇ ਵੀ ਬੜੇ ਔਖੇ ਹੋ ਜਾਣੇ ਤੁਹਾਡੇ ਲਈ। ਕਿਉਂ ਜਦੋਂ ਸਾਡੇ ਪੈਸੇ ਝੋਨਾ ਭਰਾਂਗੇ, ਜੱਟਾਂ ਕੋਲ ਜਾਣਗੇ, ਤਾਂ ਹੀ ਖੁਸ਼ਹਾਲੀ ਪੰਜਾਬ 'ਚ ਆਊਗੀ। ਇਹ ਪੈਸੇ ਵਾਪਸ ਜਾਣ ਨਾਲ ਤੁਹਾਨੂੰ ਕੁਝ ਨਹੀਂ ਮਿਲਣਾ। ਇਸ ਕਰਕੇ ਸਰਕਾਰ ਨੂੰ ਤਾੜਨਾ ਕਰਦੇ ਆ, ਜਿੰਨੀ ਜਲਦੀ ਹੋ ਸਕਦਾ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰੋ ਤੇ ਧੰਨਵਾਦ ਜੀ।
ਸਾਡੀ ਮੁੱਖ ਮੰਗ ਜਿਹੜੀ ਹੈਗੀ ਆ ਵੀ ਸਾਡੀ ਜਿਹੜੀ 2.5% ਆੜ੍ਹਤ ਆ, ਜੋ ਸਾਲ 2019 ਦੇ ਵਿੱਚ ਫਰੀਜ਼ ਕਰਕੇ 46 ਰੁਪਏ ਕੀਤੀ ਆ, ਸਭ ਤੋਂ ਪਹਿਲਾਂ ਉਹਨੂੰ ਜਿਹੜਾ ਆ 2.5% ਪੂਰਾ ਕੀਤਾ ਜਾਵੇ, ਕਿਉਂਕਿ ਐਜ ਪਰ ਮੰਡੀਕਰਨ ਬੋਰਡ ਦਾ ਜੋ ਲਾਅ ਆ, ਉਹਦੇ ਵਿੱਚ 2.5% ਆ, ਬਿੱਲਾਂ ਸਾਡੇ ਕੋਲ 2.5% ਲਾ ਕੇ ਲੈਂਦੇ ਆ। ਔਰ ਜਿਹੜਾ ਲੇਬਰ ਦਾ ਆ ਵਾਧਾ, ਉਹ ਮਿਨੀਮਮ ਘੱਟ ਤੋਂ ਘੱਟ 25% ਵਧਾ ਕੇ ਉਹ ਜਿਹੜਾ ਹਰ ਸਾਲ ਦਿੱਤਾ ਜਾਵੇ। ਜਿਸ ਤਰ੍ਹਾਂ ਕਿ ਗੋਦਾਮ ਭਰੇ ਪਏ ਆ ਚੌਲਾਂ ਦੇ, ਪਿਛਲੇ ਸਾਲ ਦੀ 4200 ਗੱਡੀ ਲਾਉਣ ਵਾਲੀ ਪਈ ਆ, ਉਹਦੇ ਲਈ ਗੋਦਾਮ ਤੁਰੰਤ ਖਾਲੀ ਕਰਾਏ ਜਾਣ ਚੌਲਾਂ ਦੇ, ਤਾਂ ਕਿ ਉੱਥੇ ਜਗ੍ਹਾ ਬਣੇ ਔਰ ਨਵੀਂ ਪ੍ਰੋਕਿਉਰਮੈਂਟ ਦੇ ਵਿੱਚ ਜਿਹੜਾ ਨਵਾਂ ਝੋਨਾ ਸੈਲਰਾਂ ਤੇ ਲੱਗਣਾ, ਉਹਦੇ ਚੌਲ ਬਣ ਕੇ ਉਹ ਜਿਹੜੇ ਗੋਦਾਮਾਂ ਜਾ ਸਕਣ। ਸੋ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਸਾਡੀ ਫੈਡਰੇਸ਼ਨ ਆਫ ਆੜ੍ਹਤ ਪੰਜਾਬ ਦੇ ਆਗੂ ਸਾਡੇ ਸ਼੍ਰੀ ਰਵਿੰਦਰ ਸਿੰਘ ਚੀਮਾ ਜੀ, ਵਿਜੇ ਕਾਲੜਾ ਜੀ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਉਹ ਦਿਨ ਰਾਤ ਜਿਹੜੀ ਆ ਬਿਊਰੋਕਰੇਟਸ ਨਾਲ, ਪੋਲੀਟੀਕਲ ਲੀਡਰ ਸਾਹਿਬਾਨਾਂ ਨਾਲ, ਦਿੱਲੀ, ਚੰਡੀਗੜ੍ਹ, ਜਿੱਥੇ ਜਿੱਥੇ ਵੀ ਹੋਵੇ, ਉਹ ਦਿਨ ਰਾਤ ਮੀਟਿੰਗਾਂ ਕਰਕੇ ਉਹਨਾਂ ਨੂੰ ਇਸ ਗੱਲ ਲਈ ਅਗਵਾ ਕਰਾ ਰਹੇ ਆ ਕਿ ਬੰਦੇ ਬਣ ਕੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ, ਪੰਜਾਬ ਦੇ ਆੜ੍ਹਤੀਆਂ ਨੂੰ ਬਚਾਉਣ ਲਈ, ਪੰਜਾਬ ਦੇ ਪ੍ਰਵਾਸੀ ਮਜ਼ਦੂਰ ਜਿਹੜੇ ਆਉਂਦੇ ਉਹਨਾਂ ਨੂੰ ਬਚਾਉਣ ਦੇ ਲਈ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਉਹ ਜਲਦੀ ਜਲਦੀ ਪੂਰੀਆਂ ਕਰੋ, ਨਹੀਂ ਤਾਂ ਅਸੀਂ ਸੜਕਾਂ ਦੇ ਉੱਤੇ ਮਜਬੂਰ ਹੋ ਜਾਵਾਂਗੇ।
ਗੱਲਬਾਤ ਕਰਦਿਆਂ ਸਾਬਕਾ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਆੜ੍ਹਤੀਆਂ ਦੀਆਂ ਮੰਗਾਂ ਜਾਇਜ਼ ਹਨ ਅਤੇ ਉਹ ਹਾਈਕਮਾਨ ਨਾਲ ਜਲਦ ਹੀ ਗੱਲਬਾਤ ਕਰਨਗੇ ਅਤੇ ਇਸ ਸਮੱਸਿਆ ਦਾ ਹੱਲ ਕੱਢਣਗੇ। ਆਪਣੀਆਂ ਮੰਗਾਂ ਨੂੰ ਲੈ ਕੇ ਆੜ੍ਹਤੀਆਂ ਐਸੋਸੀਏਸ਼ਨ ਨੇ ਇੱਕ ਮੰਗ ਪੱਤਰ ਸੋਮ ਪ੍ਰਕਾਸ਼ ਕੈਂਥ ਨੂੰ ਦਿੱਤਾ।
ਆੜ੍ਹਤੀਆ ਹੁਣ ਮੰਡੀ 'ਚ ਝੋਨਾ ਆਇਆ ਹੋਵੇ, ਹੜਤਾਲ ਤੇ ਬੈਠੇ ਹੋਣ, ਇਹ ਆਮ ਤੌਰ ਤੇ ਹੋ ਨਹੀਂ ਸਕਦਾ। ਤੁਹਾਡੀ ਮਜਬੂਰੀ ਰਹੀ ਹੈ ਤਾਂ ਹੀ ਤੁਸੀਂ ਹੜਤਾਲ ਤੇ ਆਏ ਹੋ। ਇਸ ਗੱਲ ਦਾ ਮੈਨੂੰ ਅਹਿਸਾਸ ਹੈ। ਨਹੀਂ ਤਾਂ ਭਰ ਸੀਜ਼ਨ ਤਾਂ ਚਾਅ ਹੁੰਦਾ ਵੀ ਮੰਡੀ 'ਚ ਆਉਣਾ ਸ਼ੁਰੂ ਹੋਇਆ, ਕਾਫੀ ਸਮੇਂ ਤੋਂ ਬਾਅਦ ਅਸੀਂ ਕੰਮ ਕਰੀਏ। ਤੁਹਾਡੀਆਂ ਕਈ ਮੰਗਾਂ ਤੁਸੀਂ ਦੱਸੀਆਂ ਨੇ, ਆੜ੍ਹਤ ਦੀ ਗੱਲ ਦੱਸੀ ਹੈ, ਗੋਡਾਊਨ ਖਾਲੀ ਹੋਣ ਦੀ ਗੱਲ ਦੱਸੀ ਹੈ। ਇਹਦੇ ਲਈ ਤਾਂ ਮੌਕੇ ਦੀ ਸਰਕਾਰ ਤੇ ਸੈਂਟਰ ਦਾ ਸਰਕਾਰ ਦਾ ਤਾਲਮੇਲ ਹੋਣਾ ਜ਼ਰੂਰੀ ਹੈ। ਤਾਲਮੇਲ ਕਰਕੇ ਸਾਰੀਆਂ ਗੱਲਾਂ ਦਾ ਹੱਲ ਹੁੰਦਾ, ਨਹੀਂ ਕਰਾਂਗੇ ਤਾਂ ਕੋਈ ਨਾ ਕੋਈ ਗੱਲ ਕੁੰਜੀ ਫਸੀ ਰਹਿੰਦੀ ਹੈ। ਤੁਹਾਡੀਆਂ ਮੰਗਾਂ ਜਿਹੜੀਆਂ ਹੈ, ਜਾਂ ਆੜ੍ਹਤ ਘਟਾਈ ਹੈ, ਜਾਂ ਇੱਥੇ ਲਿਫਟਿੰਗ ਨਹੀਂ ਹੋ ਰਹੀ, ਜਾਂ ਪਰਚੇਜ ਨਹੀਂ ਹੋ ਰਹੀ, ਇਹ ਸਾਰੀਆਂ ਮੰਗਾਂ ਤੁਸੀਂ ਮੈਨੂੰ ਦੱਸੀਆਂ। ਮੈਂ ਸੈਂਟਰ ਗਵਰਨਮੈਂਟ ਦੇ ਧਿਆਨ 'ਚ ਵੀ ਲਿਆਵਾਂਗੇ, ਪੰਜਾਬ ਸਰਕਾਰ ਨਾਲ ਵੀ ਗੱਲ ਕਰਾਂਗੇ। ਅਲਟੀਮੇਟਲੀ ਕੋਈ ਵੀ ਸਮੱਸਿਆ ਹੈ, ਉਹਨੂੰ ਗੱਲਬਾਤ ਰਾਹੀਂ ਹੱਲ ਕਰਨਾ ਪੈਂਦਾ ਹੈ। ਚਾਹੇ ਕਿਸਾਨ ਦੀ ਗੱਲ ਕਰੀਏ, ਕਿਸਾਨ ਦੀ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨੂੰ ਟੇਬਲ ਤੇ ਬੈਠ ਕੇ ਅਸੀਂ ਸਾਰੀਆਂ ਗੱਲਾਂ ਦਾ ਹੱਲ ਕਰ ਸਕਦੇ ਹਾਂ। ਦੁਨੀਆ ਦੀ ਵੱਡੀ ਤੋਂ ਵੱਡੀ ਲੜਾਈ ਹੋਵੇ, ਜੰਗ ਹੋਵੇ, ਉਹਦਾ ਅਲਟੀਮੇਟਲੀ ਲੜਾਈ ਤੋਂ ਬਾਅਦ ਹੱਲ ਤਾਂ ਟੇਬਲ ਤੇ ਬੈਠ ਕੇ ਉਹਦਾ ਹੱਲ ਨਿਕਲਦਾ ਹੈ। ਇਸ ਪ੍ਰਤੀ ਅਸੀਂ ਸਾਰੇ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ, ਦੇਸ਼ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ, ਪੰਜਾਬ ਦੀ ਵਿਸ਼ੇਸ਼ ਤੌਰ ਤੇ ਪੰਜਾਬ ਦੀਆਂ ਪਰੰਪਰਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਨੂੰ ਸਾਰਿਆਂ ਨੂੰ ਇਹ ਯਤਨ ਕਰਨਾ ਚਾਹੀਦਾ ਹੈ ਕਿ ਮਿਲ ਬੈਠ ਕੇ ਇਹ ਸਾਰੀਆਂ ਮੰਗਾਂ ਦਾ ਹੱਲ ਕੱਢੀਏ।